ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਪਾਲਕ ਮਟਰ ਦੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ, ਚਟਪਟੀ, ਕਰਾਰੀ ਜਿਹੀ ਸਬਜ਼ੀ ਦੀ ਰੈਸਪੀ ਸ਼ੇਅਰ ਕੀਤੀ ਹੈ। ਸਰਦੀਆਂ ਦੇ ਦਿਨਾਂ ਵਿੱਚ ਤੁਸੀਂ ਵੀ ਇੱਕ ਵਾਰ ਇਹ ਸਬਜ਼ੀ ਬਣਾ ਕੇ ਦੇਖੋ। ਇਹ ਬਹੁਤ ਆਸਾਨ ਜਿਹੇ ਤਰੀਕੇ ਨਾਲ ਘਰ ਬਹੁਤ ਵਧੀਆ ਬਣਦੀ ਹੈ। ਪਾਲਕ ਤੇ ਮਟਰ ਦੇ ਨਾਲ ਹੀ ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਦੋ ਪਾਲਕ ਦੀਆਂ ਗੁੱਛੀਆਂ ਲਿੱਤੀਆਂ ਨੇ। ਇਹ ਬਹੁਤ ਹੀ ਵਧੀਆ ਪਾਲਕ ਸਾਫ਼ ਸੁਥਰੀ ਹੈ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਨਾਲ ਧੋ ਲਵਾਂਗੇ। ਦੇਖੋ, ਇੱਥੇ ਹੁਣ ਮੈਂ ਪਾਲਕ ਨੂੰ ਐਨ ਬਿਲਕੁਲ ਚੰਗੀ ਤਰ੍ਹਾਂ ਨਾਲ ਧੋ ਲਿਆ ਹੈ। ਇਹਦੀਆਂ ਡੰਡੀਆਂ ਨਹੀਂ ਕੱਟੀਆਂ ਨੇ, ਗੰਦਲਾਂ ਨੂੰ ਮੈਂ ਨਾਲ ਹੀ ਰੱਖਿਆ ਹੈ, ਕਿਉਂਕਿ ਗੰਦਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ, ਇਸ ਲਈ ਆਪਾਂ ਇਹਨੂੰ ਧੋ ਕੇ ਹੀ ਕੱਟਾਂਗੇ। ਕਈ ਲੋਕ ਧੋਣ ਤੋਂ ਪਹਿਲਾਂ ਕੱਟ ਲੈਂਦੇ ਨੇ, ਜਿਹਦੇ ਨਾਲ ਪੌਸ਼ਟਿਕ ਤੱਤ ਸਾਰੇ ਖਤਮ ਹੋ ਜਾਂਦੇ ਨੇ। ਇੱਥੇ ਆਪਾਂ ਇੱਕ ਕੌਲੀ ਮਟਰਾਂ ਦੀ ਲਿੱਤੀ ਹੈ ਤੇ ਨਾਲ ਹੀ ਹੁਣ ਆਪਾਂ ਆਪਣੇ ਪਾਲਕ ਨੂੰ ਕੱਟਣਾ ਸ਼ੁਰੂ ਕਰ ਦੇਵਾਂਗੇ। ਜੇ ਤੁਹਾਨੂੰ ਵੀ ਮੇਰੇ ਚੈਨਲ ਦੀਆਂ ਰੈਸਪੀਜ਼ ਵਧੀਆ ਲੱਗਦੀਆਂ ਨੇ ਤਾਂ ਮੇਰੇ ਚੈਨਲ eat sada khana ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਇੱਥੇ ਆਪਾਂ ਮੋਟਾ-ਮੋਟਾ ਆਪਣੇ ਪਾਲਕਾਂ ਨੂੰ ਕੱਟ ਲਵਾਂਗੇ। ਪਾਲਕ ਪਹਿਲਾਂ ਹੀ ਬਹੁਤ ਜ਼ਿਆਦਾ ਪਾਣੀ ਛੱਡਦੀ ਹੈ ਤੇ ਨਾਲੇ ਪਾਲਕ ਆਪਣੀ ਬਹੁਤ ਹੀ ਜ਼ਿਆਦਾ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਇੱਥੇ ਦੇਖੋ, ਹੁਣ ਸਾਰੀ ਪਾਲਕ ਹੈ ਜਿਹੜੀ ਆਪਾਂ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਕੱਟ ਲਿਆ ਹੈ। ਤੁਸੀਂ ਵੀ ਇੱਦਾਂ ਹੀ ਧੋ ਕੇ ਕੱਟ ਲੈਣਾ ਹੈ। ਤੇ ਹੁਣ ਦੂਜੇ ਪਾਸੇ ਕੁੱਕਰ ਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਪਾ ਕੇ ਇੱਕ ਚਮਚ ਨਮਕ ਪਾਵਾਂਗੇ, ਤਿੰਨ ਚਾਰ ਹਰੀ ਮਿਰਚਾਂ, ਤਿੰਨ ਚਾਰ ਆਪਾਂ ਲਸਣ ਦੇ ਟੁਕੜੇ ਤੇ ਨਾਲ ਥੋੜ੍ਹਾ ਜਿਹਾ ਅਦਰਕ ਪਾ ਕੇ ਆਪਾਂ ਆਪਣੀ ਸਾਰੀ ਪਾਲਕ ਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਹੌਲੀ ਹੌਲੀ ਹੀ ਦੇਖਾਂਗੇ ਕਿ ਆਪਣੀ ਪਾਲਕ ਨੀਚੇ ਬੈਠ ਗਈ ਹੈ। ਜਦੋਂ ਹੀ ਪਾਲਕ ਨੀਚੇ ਬੈਠ ਗਈ, ਕੁੱਕਰ ਦਾ ਢੱਕਣ ਬੰਦ ਕਰਕੇ ਆਪਾਂ ਇੱਥੇ ਤਿੰਨ ਚਾਰ ਵਿਸਲਾਂ ਲਗਵਾ ਲਵਾਂਗੇ। ਦੂਜੇ ਪਾਸੇ ਆਪਾਂ ਤੜਕਾ ਤਿਆਰ ਕੀਤਾ ਹੈ, ਜਿਹਦੇ ਵਿੱਚ ਥੋੜ੍ਹਾ ਜਿਹਾ ਲਸਣ, ਹਰੀ ਮਿਰਚ, ਅਦਰਕ, ਨਾਲ ਦੋ ਟਮਾਟਰ ਤੇ ਨਾਲ ਤਿੰਨ ਪਿਆਜ਼ ਕੱਟੇ ਨੇ ਆਪਾਂ। ਹੁਣ ਆਪਾਂ ਗੈਸ ਦੇ ਉੱਤੇ ਤੇਲ ਨੂੰ ਚੰਗੀ ਤਰ੍ਹਾਂ ਨਾਲ ਕਾੜਨ ਤੋਂ ਬਾਅਦ ਅੱਧਾ ਕੁ ਚਮਚਾ ਇੱਥੇ ਜੀਰੇ ਦਾ ਪਾਵਾਂਗੇ। ਨਾਲ ਹੀ ਲਸਣ, ਹਰੀ ਮਿਰਚ, ਅਦਰਕ ਸਾਰਿਆਂ ਨੂੰ ਆਪਾਂ ਇਕੱਠੇ ਹੀ ਪਾ ਦੇਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਲਾਈਟ ਬਰਾਊਨ ਹੋਣ ਤੱਕ ਆਪਾਂ ਪਕਾਵਾਂਗੇ। ਜਦੋਂ ਹੀ ਲਾਈਟ ਬਰਾਊਨ ਜਿਹੇ ਹੋ ਗਏ, ਆਪਾਂ ਇਹਨਾਂ ਦੇ ਵਿੱਚ ਆਪਣੇ ਪਿਆਜ਼ਾਂ ਨੂੰ ਵੀ ਪਾ ਦੇਵਾਂਗੇ। ਹੁਣ ਇੱਥੇ ਆਪਾਂ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਨਾਲ ਫਰਾਈ ਕਰ ਲਵਾਂਗੇ। ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਕੁੱਕਰ ਨੂੰ ਤਿੰਨ ਚਾਰ ਵਿਸਲਾਂ ਤੋਂ ਬਾਅਦ ਆਪਾਂ ਉਹਦੇ 'ਚੋਂ ਸਾਰੀ ਸਟੀਮ ਕੱਢ ਕੇ ਕੁੱਕਰ ਨੂੰ ਖੋਲ੍ਹਿਆ ਹੈ। ਦੇਖੋ, ਸਾਰੀ ਪਾਲਕ ਨੀਚੇ ਚੰਗੀ ਤਰ੍ਹਾਂ ਨਾਲ ਬੈਠ ਚੁੱਕੀ ਹੈ ਤੇ ਪੱਕ ਵੀ ਚੁੱਕੀ ਹੈ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ ਮਿਕਸੀ ਦੇ ਵਿੱਚ। ਅਤੇ ਹੁਣ ਇੱਥੇ ਆਪਣਾ ਤੜਕਾ ਹੈ ਜਿਹੜਾ ਲਾਈਟ ਬਰਾਊਨ ਹੋਇਆ ਹੈ, ਆਪਾਂ ਇੱਥੇ ਚੁਟਕੀ ਕੁ ਹਲਦੀ, ਅੱਧਾ ਕੁ ਚਮਚ ਗਰਮ ਮਸਾਲਾ, ਚੌਥਾ ਕੁ ਹਿੱਸਾ ਲਾਲ ਮਿਰਚ ਤੇ ਇੱਕ ਚਮਚ ਆਪਾਂ ਨਮਕ ਦਾ ਪਾ ਕੇ ਇਹ ਸਾਰੇ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਔਰ ਜਦੋਂ ਹੀ ਤੜਕਾ ਥੋੜ੍ਹਾ ਜਿਹਾ ਪੱਕਿਆ ਤੇ ਆਪਾਂ ਇਹਦੇ ਵਿੱਚ ਆਪਣੇ ਟਮਾਟਰਾਂ ਨੂੰ ਵੀ ਪਾ ਕੇ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ।
ਇਹ ਰੈਸਪੀ ਸਰਦੀਆਂ ਦੇ ਦਿਨਾਂ ਵਿੱਚ ਤੁਸੀਂ ਵੀ ਇੱਕ ਵਾਰੀ ਘਰ ਵਿੱਚ ਬਣਾ ਕੇ ਜ਼ਰੂਰ ਦੇਖੋ, ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਵੇਗੀ। ਇੱਕ ਕੜਛੀ ਆਪਾਂ ਇੱਥੇ ਪਾਣੀ ਦੀ ਪਾਈ ਹੈ ਤਾਂ ਜੋ ਕਿ ਟਮਾਟਰ ਚੰਗੀ ਤਰ੍ਹਾਂ ਨਾਲ ਫਿਸ ਜਾਣ, ਔਰ ਜਦੋਂ ਹੀ ਥੋੜ੍ਹਾ ਜਿਹਾ ਉਬਾਲ ਆਉਣ ਲੱਗ ਜਾਵੇ, ਆਪਾਂ ਬੋਇਲ ਕੀਤੇ ਹੋਏ ਮਟਰਾਂ ਨੂੰ ਇਹਨਾਂ ਦੇ ਵਿੱਚ ਪਾ ਦੇਵਾਂਗੇ। ਤੁਸੀਂ ਚਾਹੇ ਮਟਰਾਂ ਨੂੰ ਇੱਦਾਂ ਹੀ ਬਿਨਾਂ ਬੋਇਲ ਕੀਤੇ ਹੋਏ ਪਾ ਕੇ ਵੀ 10-15 ਮਿੰਟ ਚੰਗੀ ਤਰ੍ਹਾਂ ਨਾਲ ਪਕਾ ਸਕਦੇ ਹੋ। ਹੁਣ ਜਦੋਂ ਹੀ ਆਪਣਾ ਸਾਰਾ ਜਿਹੜਾ palak ਹੈ ਉਹ ਮਿਕਸੀ ਦੇ ਵਿੱਚ ਗ੍ਰਾਈਂਡ ਹੋ ਜਾਏਗੀ, ਹੁਣ ਆਪਾਂ ਇਹ ਸਾਰੀ palak ਨੂੰ ਆਪਣੇ ਤੜਕੇ ਦੇ ਵਿੱਚ ਪਾ ਲਵਾਂਗੇ। ਇੱਥੇ ਤੜਕੇ ਦੇ ਵਿੱਚ ਟਮਾਟਰ ਔਰ ਜਿਹੜੇ ਮਟਰ ਨੇ ਉਹ ਚੰਗੀ ਤਰ੍ਹਾਂ ਨਾਲ ਆਪਾਂ ਭੁੰਨ ਲਏ ਨੇ। ਆਪਾਂ 10-15 ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਿਆ ਹੈ। ਦੇਖੋ, ਹੁਣ ਤੜਕਾ ਸਾਡਾ ਬਿਲਕੁਲ ਹੀ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਕਿ ਗ੍ਰਾਈਂਡ ਕੀਤਾ ਹੋਇਆ palak ਸੀਗੀ, ਉਹਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ। ਇਹ ਰੈਸਪੀ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਵੀ ਇੱਕ ਵਾਰੀ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰੋ ਔਰ ਮੈਨੂੰ ਵੀ ਕਮੈਂਟ ਵਿੱਚ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਮਟਰ palak ਦੀ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਬਹੁਤ ਹੀ ਆਸਾਨੀ ਨਾਲ ਬਣਨ ਵਾਲੀ ਰੈਸਪੀ ਹੈ ਔਰ ਇਹ ਖਾਣ ਦੇ ਵਿੱਚ ਹੋਰ ਵੀ ਜ਼ਿਆਦਾ ਚਟਪਟੀ ਔਰ ਸਵਾਦ ਬਣਦੀ ਹੈ। ਮੱਕੀ ਦੀ ਰੋਟੀ ਜਾਂ ਪਰਾਂਠਿਆਂ ਦੇ ਨਾਲ ਤੁਸੀਂ ਇੱਕ ਵਾਰੀ ਇਹਨਾਂ palak ਮਟਰ ਦੀ ਸਬਜ਼ੀ ਨੂੰ ਖਾ ਕੇ ਜ਼ਰੂਰ ਦੇਖਿਓ। ਜਦੋਂ ਹੀ ਆਪਾਂ ਇਹਦੇ ਵਿੱਚ ਆਪਣੀ palak ਨੂੰ ਪਾ ਦਿੱਤਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ palak ਦਾ ਐਕਸਟਰਾ ਪਾਣੀ ਹੈ ਉਹਨੂੰ ਖਤਮ ਕਰਨਾ ਹੈ, ਕਿਉਂਕਿ ਉਸ ਤੋਂ ਬਾਅਦ ਹੀ palak ਦਾ ਅਸਲੀ ਟੇਸਟ ਆਏਗਾ। ਜਦੋਂ ਹੀ palak 'ਚੋਂ ਪਾਣੀ ਖਤਮ ਹੋ ਗਿਆ, ਆਪਾਂ ਇਹਦੇ ਉੱਤੇ ਧਨੀਆ ਪਾ ਕੇ ਇਹਨੂੰ ਆਪਾਂ ਸਿਮ 'ਤੇ ਰੱਖ ਦੇਵਾਂਗੇ 10-15 ਮਿੰਟ ਲਈ। 10-15 ਮਿੰਟ ਬਾਅਦ ਹੀ ਆਪਾਂ ਦੇਖਾਂਗੇ ਕਿ ਜਿਹੜਾ ਪਾਣੀ ਹੈ ਉਹ ਬਿਲਕੁਲ ਹੀ ਖਤਮ ਹੋ ਚੁੱਕਿਆ ਹੈ ਤੇ ਸਾਡੇ ਜਿਹੜੀ palak ਮਟਰਾਂ ਦੀ ਸਬਜ਼ੀ ਹੈ ਇਹ ਬਣ ਕੇ ਵੀ ਤਿਆਰ ਹੋ ਚੁੱਕੀ ਹੈ। ਦੇਖੋ, ਕਿੰਨਾ ਹੀ ਆਸਾਨ ਹੈ ਇਹ ਰੈਸਪੀ ਨੂੰ ਸਰਦੀਆਂ ਦੇ ਦਿਨਾਂ ਦੇ ਵਿੱਚ ਘਰੇ ਬਣਾਉਣਾ। ਤੁਸੀਂ ਵੀ palak ਤੇ ਮਟਰ ਦੀ ਸਬਜ਼ੀ ਨੂੰ ਜ਼ਰੂਰ ਘਰੇ ਬਣਾਇਓ ਔਰ ਤੁਹਾਡੀ ਕਿੱਦਾਂ ਦੀ ਇਹ ਸਬਜ਼ੀ ਬਣੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਮੈਂ ਤੁਹਾਡੇ ਲਈ ਇੱਦਾਂ ਹੀ ਸਰਦੀਆਂ ਵਿੱਚ ਬਣਨ ਵਾਲੀ ਟੇਸਟੀ ਟੇਸਟੀ ਰੈਸਪੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੀ। ਔਰ ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਮੇਰੀਆਂ ਹੋਰ ਆਉਣ ਵਾਲੀਆਂ ਇੱਦਾਂ ਦੀ ਵੀਡੀਓਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ ਨਾਲ ਬਣੇ ਰਹੋ। ਆਪਾਂ ਫੇਰ ਮਿਲਾਂਗੇ ਕਿਸੇ ਹੋਰ ਟੇਸਟੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਤੁਸੀਂ ਵੀ ਬਣਾ ਕੇ ਦੇਖੋ ਘਰ ਵਿੱਚ ਇਹ palak ਮਟਰ ਦੀ ਬਹੁਤ ਹੀ ਸਵਾਦ ਜਿਹੀ ਸਬਜ਼ੀ। ਤਦ ਤੱਕ ਲਈ ਤੁਹਾਡੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।